ਵਿਰੋਧੀ ਧਿਰ ਦੇ ਨੇਤਾ Pratap Singh Bajwa ਨੇ ਆਮ ਆਦਮੀ ਪਾਰਟੀ, ਪੰਜਾਬ ਸਰਕਾਰ, ਪੰਜਾਬ ਪੁਲਿਸ ਸਾਰਿਆਂ ਨੂੰ ਘੇਰੇ 'ਚ ਲੈ ਲਿਆ, ਸਾਰਿਆਂ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਇੱਕ ਮਸ਼ਹੂਰ ਸਿੰਗਰ, ਇੱਕ ਉਹ ਕਲਾਕਾਰ ਜਿਹਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਲੇਕਿਨ ਬਿਨਾਂ ਵਜ੍ਹਾ ਗੈਂਗਵਾਰ ਦੀ ਭੇਟ ਚੜ ਗਿਆ। ਅੱਜ ਸਾਲ ਤੋਂ ਵੀ ਜ਼ਿਆਦਾ ਹੋ ਗਿਆ, ਲੇਕਿਨ ਉਹਦੇ ਮਾਪੇ ਇਨਸਾਫ ਦੀ ਉਡੀਕ ਕਰ ਰਹੇ ਨੇ। ਇਨਸਾਫ ਦੀ ਉਡੀਕ ਕਰ ਰਿਹਾ ਪਿਤਾ ਬਲਕੌਰ ਸਿੰਘ, ਅੱਖਾਂ 'ਚ ਅਥਰੂ ਨੇ, ਲੇਕਿਨ ਅੱਗੋਂ ਦੀ ਜਿਨ੍ਹਾਂ ਨੇ ਉਹਨੂੰ ਮਾਰਿਆ ਉਹ ਅੱਗੋਂ ਰਹਿਮ ਦੀ ਅਪੀਲਾਂ ਪਾ ਰਹੇ ਆ, ਅੱਗੋਂ ਦੀ ਇਹ ਕਹਿ ਰਹੇ ਆ ਕਿ ਸਾਨੂੰ ਸਿੱਧੂ ਮੂਸੇਵਾਲਾ ਦੇ ਕਤਲ ਕੇਸ 'ਚੋਂ ਬਰੀ ਕਰ ਦਿੱਤਾ ਜਾਵੇ। ਜੀ ਹਾਂ, ਤੁਹਾਡੇ ਦਿਮਾਗ 'ਚ ਨਾਮ ਕਲਿੱਕ ਕਰ ਗਿਆ ਹੋਊਗਾ, ਉਹ ਨਾਮ ਹੈ ਲਾਰੈਂਸ ਬਿਸ਼ਨੋਈ। ਜੀ ਹਾਂ, ਲਾਰੈਂਸ ਬਿਸ਼ਨੋਈ ਦੀ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੇ ਇੱਕ ਵਾਰ ਨਹੀਂ ਦੋ ਵਾਰ ਵੀਡੀਓ ਕਾਲ ਵਾਲੀ ਇੰਟਰਵਿਊ ਲੀਕ ਵੀ ਹੁੰਦੀ ਹੈ। ਇੱਥੇ ਤੱਕ ਕਿ ਉਹ ਮੰਨਦਾ ਵੀ ਹੈ ਕਿ ਸਿੱਧੂ ਮੂਸੇਵਾਲੇ ਨੂੰ ਅਸੀਂ ਮਰਵਾਇਆ, ਲੇਕਿਨ ਫਿਰ ਵੀ ਉਹਦੇ ਵੱਲੋਂ ਯਾਨੀ ਲਾਰੈਂਸ ਬਿਸ਼ਨੋਈ ਵੱਲੋਂ ਅਤੇ ਜੱਗੂ ਭਗਵਾਨਪੁਰੀਆ ਵੱਲੋਂ ਹੁਣ ਇੱਕ ਅਪੀਲ ਪਾਈ ਜਾਂਦੀ ਹੈ ਕਿ ਸਾਨੂੰ ਮੂਸੇਵਾਲਾ ਦੇ ਕਤਲ ਕੇਸ 'ਚੋਂ ਬਰੀ ਕੀਤਾ ਜਾਵੇ। ਕਿਤੇ ਨਾ ਕਿਤੇ Pratap Singh Bajwa ਨੇ ਕਿਹਾ ਕਿ ਇਹ ਕਮੀ ਕਿਸੇ ਹੋਰ ਵਿੱਚ ਨਹੀਂ ਬਲਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਸਰਕਾਰ ਉਸ ਵਿੱਚ ਹੈ, ਕਿਉਂਕਿ ਗ੍ਰਹਿ ਮੰਤਰਾਲਾ ਜਿਹੜਾ ਹੁੰਦਾ ਉਹ ਪੁਲਿਸ ਨੂੰ ਹੈਂਡਲ ਕਰਦਾ ਹੈ, ਯਾਨੀ ਕਿ ਪੰਜਾਬ ਪੁਲਿਸ ਕਿਸੇ ਸੂਬੇ ਦੇ ਗ੍ਰਹਿ ਮੰਤਰੀ ਦੇ ਹੇਠ ਹੁੰਦੀ ਹੈ ਤੇ ਇੱਥੇ ਗ੍ਰਹਿ ਮੰਤਰੀ ਕੋਈ ਹੋਰ ਨਹੀਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੀ ਨੇ। ਤਾਂ ਕਿਉਂ, ਕਿਹੜੀ ਕਮੀਆਂ ਰਹਿ ਗਈਆਂ ਨੇ, ਕਿਹੜੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਪੰਜਾਬ ਪੁਲਿਸ ਠੋਸ ਸਬੂਤ ਇਕੱਤਰਿਤ ਨਹੀਂ ਕਰ ਪਾਈ, ਇਕੱਠੇ ਨਹੀਂ ਕਰ ਪਾਈ ਤਾਂ ਕਿ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀ ਵਰਗੇ ਜਿਹੜੇ ਇਹ ਲੋਕ ਨੇ, ਗੈਰ ਸਮਾਜਿਕ ਅਨਸਰ ਨੇ, ਜਿਨ੍ਹਾਂ ਕਰਕੇ ਸਮਾਜ ਦਾ ਮਾਹੌਲ ਖਰਾਬ ਹੋਇਆ ਤੇ ਲਾਰੈਂਸ ਬਿਸ਼ਨੋਈ ਵਰਗੇ ਉਹ ਲੋਕ ਜਿਹੜੇ ਸ਼ਰੇਆਮ ਇੰਟਰਵਿਊ 'ਚ ਮੰਨਦੇ ਆ ਕਿ ਸਿੱਧੂ ਮੂਸੇਵਾਲਾ ਮਰਵਾਇਆ ਕਿਸੇ ਨਾ ਕਿਸੇ ਕਾਰਨ ਕਰਕੇ, ਲੇਕਿਨ ਫਿਰ ਵੀ ਪੁਲਿਸ ਉਹਨਾਂ ਦੇ ਗਿਰੇਬਾਨ ਤੱਕ ਹੱਥ ਨਹੀਂ ਪਹੁੰਚਾ ਪਾਉਂਦੀ। ਹੋਰ ਕੇਸਾਂ 'ਚ ਭਾਵੇਂ ਬਿਸ਼ਨੋਈ ਅੰਦਰ ਬੰਦ ਹੈ, ਲੇਕਿਨ ਮੂਸੇਵਾਲਾ ਦੇ ਕਤਲ ਕੇਸ ਵਿੱਚ ਕਿਉਂ ਸਜ਼ਾ ਨਹੀਂ ਹੋ ਰਹੀ? ਸਜ਼ਾ ਤਾਂ ਕੀ ਹੋਣੀ ਹੈ, ਹੋਰ ਕੇਸ ਪ੍ਰੋਸੀਡਿੰਗ ਤਾਂ ਕੀ ਚੱਲਣੀ ਹੈ, ਉਲਟਾ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ ਵਰਗੇ ਅਜਿਹੇ ਗੈਂਗਸਟਰ ਇਹ ਕੋਰਟ 'ਚ ਅਪੀਲਾਂ ਪਾ ਰਹੇ ਆ ਕਿ ਸਾਨੂੰ ਇਸ ਕੇਸ ਵਿੱਚੋਂ ਬਰੀ ਕੀਤਾ ਜਾਵੇ, ਜੋ ਕਿ ਆਪਣੇ ਆਪ 'ਚ ਆਮ ਆਦਮੀ ਪਾਰਟੀ ਵੱਲੋਂ ਚਲਾਈ ਜਾ ਰਹੀ ਪੰਜਾਬ ਸਰਕਾਰ, ਗ੍ਰਹਿ ਮੰਤਰੀ ਯਾਨੀ ਕਿ ਜੋ ਮੁੱਖ ਮੰਤਰੀ ਵੀ ਨੇ ਭਗਵੰਤ ਸਿੰਘ ਮਾਨ ਅਤੇ ਪੰਜਾਬ ਪੁਲਿਸ, ਇਹਨਾਂ ਸਾਰਿਆਂ ਉੱਪਰ ਕਈ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ ਕਿ ਆਖਰਕਾਰ ਪਿਤਾ ਬਲਕੌਰ ਸਿੰਘ ਦਾ, ਮਾਤਾ ਚਰਨ ਕੌਰ ਦਾ ਕਸੂਰ ਕੀ ਸੀ ਜਿਹਨੇ ਆਪਣਾ ਪੁੱਤ ਗਵਾ ਲਿਆ, ਜਿਹਦੇ ਕਰਕੇ ਹੁਣ ਅੱਜ ਤੱਕ ਵੀ ਪੰਜਾਬ ਇਸ ਇਨਸਾਫ ਦੀ ਉਡੀਕ ਕਰ ਰਿਹਾ ਹੈ।